ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਦਲੇਰ ਸਿੰਘ ਬਾਠ ਉਹਨਾਂ ਦੇ ਘਰ ਆਏ ਆ ਦੋਸਤੋ, ਤੇ ਵੀਰ ਗੁਰਲਾਲ ਆਪਣੇ ਨਾਲ ਹੋਊਗਾ। ਪੂਰੀ ਡਿਟੇਲ ਆਪਾਂ ਹਰ ਵਾਰ ਦੀ ਤਰ੍ਹਾਂ ਉਹਨਾਂ ਤੋਂ ਲੈ ਕੇ ਫੁੱਲ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤਕਰੀਬਨ ਕੋਈ ਚਾਰ ਕੁ ਨਗ ਆਪਾਂ ਤੁਹਾਨੂੰ ਦਿਖਾਉਣੇ ਆ। ਤਿੰਨ ਮੱਝਾਂ ਨੇ, ਠੀਕ ਆ ਜੀ, ਤੇ ਇੱਕ ਕੱਟੀ ਦਿਖਾ ਦਿਆਂਗੇ ਤੁਹਾਨੂੰ, ਠੀਕ ਆ ਜੀ, ਐਂਡ ਦੇ ਵਿੱਚ। ਬਹੁਤ ਵਧੀਆ ਚੰਗੀ ਕੱਟੀ ਆ, ਕੋਈ ਭਰਾ ਇਸ ਸਟੇਜ ਦੇ ਉੱਪਰ ਲੈ ਕੇ ਜਾਣਾ ਚਾਹੁੰਦਾ ਕੱਟੀ, ਠੀਕ ਆ ਜੀ, ਅੱਗੇ ਚੰਗੀ ਕੇਅਰ ਕਰ ਲਓਗੇ, ਸਾਂਭ ਸੰਭਾਲ ਕਰ ਲਓਗੇ ਤੇ ਚੰਗੀ ਝੋਟੀ ਬਣ ਕੇ ਤਿਆਰ ਹੋ ਜੂਗੀ। ਤੇ ਅੱਜ ਐਨੀਮਲ ਦੋਸਤੋ, ਇੱਕ ਜਿਹੜੀ ਮੈਂਹ ਸੂਈ ਹੈ ਵੀਰ ਦੇ ਕੋਲ, ਠੀਕ ਆ ਜੀ, ਦੋ ਗੱਭਣ ਪਸ਼ੂ ਆ। ਤੇ ਜਿਹੜੀ ਸੂਈ ਹੈ ਮੱਝ ਵੀ ਤਕਰੀਬਨ ਕੋਈ 13 ਸੇਰੀ ਆ, 13 ਤੋਂ ਪਲੱਸ 13 ਲੀਟਰ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ ਆ, ਬਿਲਕੁਲ ਕੰਡੇ ਵਾਲਾ। ਕੋਈ ਭਰਾ ਇੱਥੇ ਆਣ ਕੇ ਆਪਣੀ ਦੋ ਟਾਈਮ ਚਾਰ ਟਾਈਮ ਚੋ ਕੇ ਤਸੱਲੀ ਕਰ ਸਕਦਾ। ਡੱਲ ਪਿੰਡ ਦੇ ਨਾਲ ਲੱਗਦੇ ਪਿੰਡ ਵਾਂ ਤਾਰਾ ਸਿੰਘ, ਦਲੀਰੀ, ਖਾਲੜਾ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ ਤੇ ਤਕਰੀਬਨ ਕੋਈ ਭਿੱਖੀਵਿੰਡ ਵੀ ਇੱਥੋਂ 8-9 ਕਿਲੋਮੀਟਰ ਦੀ ਦੂਰੀ ਤੇ ਆ ਤੇ ਖਾਲੜਾ ਇੱਥੋਂ ਕੋਈ 5-4 ਕਿਲੋਮੀਟਰ ਦੀ ਦੂਰੀ ਤੇ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ, 17 ਫਰਵਰੀ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਸ਼ਾਮ ਦੇ 4:30 5 ਵਜੇ ਦਾ। ਸਭ ਤੋਂ ਪਹਿਲਾਂ ਵੀਰ ਗੁਰਲਾਲ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋ ਠੀਕ ਠਾਕ ਮਹਾਰਾਜ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਹੁਤ ਵਧੀਆ ਗੁਰਲਾਲ ਵੀਰੇ।
ਹਾਂਜੀ।
ਲੈ ਵੀ ਗੁਰਲਾਲ, ਇੱਕ ਮੱਝ ਹੁਣੇ ਹੁਣੇ ਮੈਨੂੰ ਤਾਂ ਫਿਰ ਸੇਲ ਕਰਤੀ ਪੂਰੀ ਆ, ਬਾਹਲੀ ਚੰਗੀ ਮੱਝ ਆਈ ਸੀ।
ਨਾਗ ਤੇ ਸੰਧੂ ਸਾਹਿਬ 6 ਤੁਹਾਡੇ ਆਉਣ ਤੋਂ ਪਹਿਲਾਂ, ਤੇ ਉਹ ਭੈਣ ਭਰਾਵਾਂ ਨੇ ਤੁਹਾਨੂੰ ਪਤਾ ਇਸ ਤਰ੍ਹਾਂ ਲੋਕਲ ਗਾਹਕ ਆਪਣੇ ਕੋਲ ਲੱਗੇ, ਤੁਸੀਂ ਹੋ ਗਏ ਲੇਟ।
ਹਾਂ, ਆਹ
ਦੋ ਬੂਰੀਆਂ ਝੋਟੀਆਂ ਚੰਗੀਆਂ, ਤੇ ਮੈਂ ਜ਼ਿਕਰ ਕਰ ਬੈਠਾ ਵੀਰਾਂ ਕੋਲ ਵੀ ਵੀਰ ਤੁਰਿਆ ਆਉਂਦਾ ਵੀਡੀਓ ਵਾਲਾ, ਤੇ ਉਹਨਾਂ ਚਿਰ ਲੈਣੀ ਜਿੰਨਾ ਚਿਰ ਲੱਦੀਆਂ ਨਹੀਂ ਉਹਨਾਂ।
ਆਹ ਲੈ, ਉਹਨਾਂ ਨੂੰ ਪਤਾ ਸੀ ਕਿ ਇਹਦਾ ਕਿੱਥੇ ਚਲੀਆਂ ਜਾਣੀਆਂ।
ਹਾਂ ਹਾਂ, ਇੱਕ 17 18 ਕਿਲੋ ਵਾਲੀ ਸੰਧੂ ਸਾਹਿਬ ਬੂਰੀ ਝੋਟੀ ਨੀਲੀ ਦੀ, 5-4 ਦਿਨ ਲੈਂਦੀ, ਵੱਡੇ ਚੰਗੇ ਰਿਕਾਰਡ ਵਾਲੀ।
ਚਲੋ ਇਸੇ ਤਰ੍ਹਾਂ ਹੀ ਆ। ਅੱਛਾ ਜੀ, ਠੀਕ ਆ,
ਪਰ ਤੁਹਾਨੂੰ ਪਤਾ ਜਿੱਥੇ ਦਾਣਾ ਪਾਣੀ ਹੋਵੇ ਡੰਗਰ ਜਾ ਕੇ ਰਹਿੰਦਾ।
ਜਾ ਕੇ ਰਹਿੰਦਾ, ਇਸੇ ਤਰ੍ਹਾਂ ਹੀ ਆ ਗੁਰਲਾਲ।
ਹਾਂ, ਆਪਾਂ ਵੇਚਣੀਆਂ ਸੰਧੂ ਸਾਹਿਬ ਵੀਡੀਓ ਨਾਲ ਵੀ ਤੇ ਉਤਰਾਂ ਵੀ, ਜਿਹੜੇ ਭੈਣ ਭਰਾ ਆਉਂਦੇ ਆ, ਮੰਨ ਲਓ ਅਗਲਾ ਚੱਲ ਕੇ ਆਇਆ ਮੁੜ ਕੇ ਵੀਡੀਓ ਤੇ ਆਊਗਾ ਫਿਰ ਫਾਇਦਾ ਨਹੀਂ।
ਤੇ ਔਰ ਬਿਲਕੁਲ ਜੀ ਬਿਲਕੁਲ, ਔਰ ਲੋਕਲ ਵੀ ਭੈਣ ਭਰਾ ਚਲੋ ਅੱਡੇ ਤੇ ਆਇਆ ਰਹਿੰਦਾ, ਦੇਣੇ ਪੈਂਦੇ ਆ ਪਸ਼ੂ ਇਸੇ ਤਰ੍ਹਾਂ ਹੀ।
ਹਾਂਜੀ ਹਾਂਜੀ
ਅੱਛਾ ਗੁਰਲਾਲ, ਜਿਹੜੇ ਅੱਜ ਆਪਣੇ ਕੋਲ ਵੱਡੇ ਦੁਧਾਰੂ ਪਸ਼ੂ ਉਹ ਤਾਂ ਮੌਕੇ ਤੇ ਹੁਣ ਤਿੰਨ ਆ, ਜਿਨ੍ਹਾਂ ਦੇ ਵਿੱਚੋਂ ਇੱਕ ਮੱਝ ਸੂਈ ਹੈ, ਦੋ ਗੱਭਣ।
ਹਾਂਜੀ ਸੰਧੂ ਸਾਹਿਬ, ਦੋ ਝੋਟੀਆਂ ਆਪਣੇ ਕੋਲ ਸੂਣ ਵਾਲੀਆਂ ਤੇ ਇੱਕ ਸੂਈ ਸਵਾਈ ਆ।
ਠੀਕ ਆ ਜੀ, ਠੀਕ ਆ।
ਹਾਂਜੀ,
ਤੇ ਅੱਜ ਗੁਰਲਾਲ ਪਹਿਲੇ ਨੰਬਰ ਤੋਂ ਸ਼ੁਰੂਆਤ ਆਪਾਂ ਇੱਥੋਂ ਕਰ ਲਈਏ ਮੈਂ ਤੋਂ।
ਇਹ ਸੰਧੂ ਸਾਹਿਬ ਝੋਟੀ ਦੂਜੇ ਸੂਏ ਸੂਣੀ ਆ।
ਦੂਜਾ ਸੂਆ।
ਹਾਂ, 20 ਤਰੀਕ ਨੂੰ ਇਹਦੇ ਦਿਨ ਪੂਰੇ ਜੇ।
ਲਓ ਵੀ 20 ਤਰੀਕ ਨੂੰ ਦੋਸਤੋ ਦਿਨ ਪੂਰੇ ਆ, ਤਕਰੀਬਨ ਅੱਜ 17 ਤਰੀਕ ਆ ਤੇ ਦੋ ਤਿੰਨ ਦਿਨ ਹਜੇ ਪਏ ਆ ਦਿਨ ਪੂਰੇ ਹੋਣ ਦੇ ਵਿੱਚ।
ਹਾਂਜੀ,
ਸਿੰਗਲ ਹੱਡੀ ਦੀ ਆ, ਪਤਲੀ ਚਮੜੀ ਆ, ਬਾਕੀ ਸਿੰਗੀ ਸੁੰਗੀ ਬਹੁਤ ਵਧੀਆ, ਬਿਲਕੁਲ ਛੋਟੀ ਸਿੰਗੀ ਆ। ਆ ਕਰੋ ਚੈੱਕ।
ਦੂਜਾ ਸੂਆ ਸੰਧੂ ਸਾਹਿਬ ਇਹ ਝੋਟੀ ਸੂਣੀ ਜੇ। ਪਹਿਲੇ ਸੂਏ ਨੇ 12 ਕਿਲੋ ਦੁੱਧ ਚਵਾਇਆ ਜੇ।
ਠੀਕ ਆ।
ਇਹ ਦੇਖੋ ਸਿੰਗ ਫਿਰ ਕਰਮਾਂ ਵਾਲੀ ਦਾ,
ਹਾਂ
ਪੂਰੀ ਜੰਮੀ ਪਲੀ ਨਿੱਗਰ ਵਜਨ ਵੱਟੇ ਵਾਲੀ ਝੋਟੀ।
ਲਓ ਵੀ ਠੀਕ ਆ ਦੋਸਤੋ, ਹੈ ਤਿਆਰੀ ਤੇ ਹੀ ਆ, ਤਕਰੀਬਨ ਦੋ ਤਿੰਨ ਦਿਨਾਂ ਤੱਕ ਦਿਨ ਪੂਰੇ ਹੋ ਜਾਣੇ ਆ ਕਰਮ ਵਾਲੀ ਦੇ, ਤੇ ਦੋ ਦਿਨ ਕੋਈ ਪਸ਼ੂ ਉੱਪਰ ਵੀ ਲੈ ਕੇ ਜਾ ਸਕਦਾ। ਤੇ ਸਿੰਗਲ ਹੱਡੀ ਦੀ ਬਿਲਕੁਲ ਕਾਗਜ਼ ਵਰਗੀ ਚਮੜੀ ਪਤਲੀ ਆ ਕਰਮ ਵਾਲੀ ਦੀ, ਠੀਕ ਆ, ਬਿਲਕੁਲ ਪਤਲੀ ਚਮੜੀ ਦੇ ਵਿੱਚ।
ਸੰਧੂ ਸਾਹਿਬ ਇੰਨੇ ਲੇਵੇ ਦੇ ਕਰਮਾਂ ਵਾਲੀ ਸੂਬੇ ਤੇ ਫਿਰ ਵੀ ਪੂਰੀ ਬਣੀ ਤਣੀ ਚੱਲਿਓ।
ਹਾਂ ਨਹੀਂ ਚੰਗੀ ਬਣ ਜਾਣਾ ਸੂੰਦਿਆਂ ਸਵਾਉਂਦਿਆਂ ਤੱਕ। ਬਾਕੀ ਛੋਟੀ ਸਿੰਗੀ ਦੇ ਵਿੱਚ ਆ। ਸੋ ਥੋੜਾ ਸੋਹਣਾ ਥਣ ਲੇਵਾ, ਠੀਕ ਆ ਜੀ।
ਇਹ ਗੁਰਲਾਲ ਫਿਰ ਅੱਜ ਭਲਕ ਦੇ ਵਿੱਚ ਹੀ ਪਸ਼ੂ ਆਏ ਆ।
ਹਾਂਜੀ ਸੰਧੂ ਸਾਹਿਬ, ਇਸ ਤਰ੍ਹਾਂ ਹੀ ਤੁਹਾਨੂੰ ਪਤਾ ਕਰਮਾਂ ਵਾਲੀਆਂ ਤੁਰੀਆਂ ਆਉਂਦੀਆਂ ਤੁਰੀਆਂ ਜਾਂਦੀਆਂ।
ਹਾਂ
ਗੱਬਣਾ ਮੱਝਾਂ ਦੀ ਭਾਰ ਪਿੱਛੇ ਦੀ ਗਾਰੰਟੀ ਉਹ ਆਪਣੀ, ਟਿੱਪ ਕੇ ਤਸੱਲੀ ਕਰਕੇ ਅਗਲਾ ਆਪਦੀ ਖੜੇ।
ਬਿਲਕੁਲ। ਲਓ ਵੀ ਦੋਸਤੋ, ਜ਼ਿਆਦਾਤਰ ਆਪਣੇ ਭਰਾਵਾਂ ਨੂੰ ਹੁੰਦਾ ਵੀ ਗੱਭਣ ਪਸ਼ੂ ਲੈਣਾ ਕਿਤੇ ਭਾਰ ਪਿੱਛੇ ਦੀ ਮੁਸ਼ਕਲ ਨਾ ਹੋਵੇ, ਠੀਕ ਹੈ ਜੀ, ਉਹਦੀ ਗਾਰੰਟੀ ਤਸੱਲੀ ਹੋਊਗੀ। ਬਾਕੀ ਟਿੱਪਣ ਤੁੱਪਣ ਵੀ ਕੋਈ
ਸੰਧੂ ਸਾਹਿਬ ਜਿਹੜੇ ਤਿੰਨ ਨਗ ਤੁਹਾਡੇ ਆਉਣ ਤੋਂ ਪਹਿਲਾਂ ਵਿੱਚ ਉਹ ਵੀ ਗੱਭਣੀ ਸੀ। ਭੈਣ ਭਰਾ ਜਿਹੜੇ ਆਏ ਉਹਨਾਂ ਨੂੰ ਆਪਾਂ ਆਖਿਆ ਆਪਦੀ ਟਿੱਪ ਕੇ ਤਸੱਲੀ ਕਰੋ, ਪਿੱਛੇ ਦੀ ਆਪਣੀ ਗਾਰੰਟੀ ਹੈ।
ਠੀਕ ਹੈ ਜੀ। ਆਹ ਠੀਕ ਹੈ ਜੀ। ਲਓ ਵੀ ਦੋਸਤੋ, ਚੱਡਾ ਦੀ ਤੁਸੀਂ ਬਣਤਰ ਵੇਖੋ, ਚੈੱਕ ਕਰੋ, ਠੀਕ ਹੈ ਜੀ। ਬਿਲਕੁਲ ਪੱਟਾਂ ਦੇ ਸਾਹਮਣੇ ਵਿਚਕਾਰ ਹਵਾਨੇ ਚੱਡੇ ਦੀ ਬਣਤਰ ਆ, ਓਨੀ ਗਾਂਹ ਤੇ ਓਨੀ ਬਿਲਕੁਲ ਪਿਛਾਂਹ ਸੂਲ ਵਾਲੀ ਲੇਵਾ ਜਿਹੜਾ ਬਣਾ ਕੇ ਤਿਆਰ ਕਰੂਗੀ। ਬਾਕੀ ਸਭ ਤੋਂ ਅਹਿਮ ਗੱਲ ਆ ਵੀ ਸ਼ੌਕੀਨ ਆ ਪੂਰੀ, ਠੀਕ ਹੈ ਜੀ।
ਮੱਥੇ ਸੰਧੂ ਸਾਹਿਬ ਫਿਰ ਫੁੱਲ ਨਿਗਾਹ ਜਾ।
ਸਿੰਗੀ ਸੁੰਗੀ ਚੰਗੀ ਆ, ਬਹੁਤ ਵਧੀਆ, ਠੀਕ ਹੈ ਜੀ। ਸੋ ਸੋਹਣਾ ਵਜਨ ਮੌਜੂਦ ਆ ਕਰਮਾਂ ਵਾਲੀ ਦਾ। ਤੇ ਬਾਕੀ ਦੁੱਧ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸੇਵਾ ਦਾ, ਠੀਕ ਹੈ ਜੀ, ਦੁੱਧ ਸੇਵਾ ਦਾ, ਜਿੰਨੀ ਕੁ ਕੋਈ ਭਰਾ ਚੰਗੀ ਸੇਵਾ ਕਰ ਲੂਗਾ ਓਨਾ ਕੁ ਆਪਾਂ ਦੁੱਧ ਚੰਗਾ ਲੈ ਸਕਦੇ ਆ ਝੋਟੀ ਤੋਂ।
ਸੰਧੂ ਸਾਹਿਬ ਆਪਾਂ ਨਾ 18 17 ਆਨੇ ਆ ਤੇ ਨਾ 18 17 ਦਾ ਆਪਾਂ ਮੁੱਲ ਹੀ ਕਰਨਾ।
ਹਾਂ
ਦੁੱਧ 13 14 ਕਿਲੋ ਝੋਟੀ ਭਰਾ ਦਊਗੀ ਜੇ ਕੋਈ ਭੈਣ ਭਰਾ ਚੰਗੀ ਸੇਵਾ ਵਾਲਾ ਲੈ ਜੇ।
ਹਾਂ,
ਵੇਖੋ ਬਟਨ ਵਾਲਾ ਲੇਵਾ ਝੋਟੀ ਦਾ।
ਲਓ ਵੀ ਕਰੋ ਚੈੱਕ, ਠੀਕ ਆ ਜੀ। ਸੋ ਚੱਡੇ ਲੇਵੇ ਦੀ ਪੂਰੀ ਸਾਫ ਸੁਥਰੀ ਆ, ਠੀਕ ਆ। ਆਹ ਦੇਖੋ, ਲੈ ਵੀ ਗੁਰਲਾਲ ਸਾਹਿਬ ਚੰਗੀ ਆ ਝੋਟੀ, ਕੀ ਡਿਮਾਂਡ ਮੁੱਲ ਕਰਦਾ ਇਹਦਾ?
ਮਾਣ ਕਰੀਏ ਸੰਧੂ ਸਾਹਿਬ 1.25 ਲੱਖ ਦੀ
ਹਾਂ ਮੈਂ ਤਾਂ ਨਾ ਵੀ ਜਿੰਨਾ ਜਾਇਜ਼ ਜਾਇਜ਼ ਕਰਾ ਕੇ ਦਈਏ, 1.25 ਲੱਖ ਕਾਹਨੂੰ ਕਰਨੀ।
ਝੋਟੀ ਹੱਕ ਰੱਖਦੀ ਇਸ ਤਰ੍ਹਾਂ।
ਹਾਂ ਨਹੀਂ ਝੋਟੀ ਵੀਰ ਚੀਜ਼ ਚੀਜ਼ ਦਾ ਮੁੱਲ ਆ, 1.25 ਲੱਖ ਨੂੰ ਕਿਤੇ ਗਲਤ ਨਹੀਂਗਾ, ਪਰ ਆਹ
ਵੇਖੋ ਸੰਨ ਲੇਵਾ ਝੋਟੀ ਦਾ। ਹਾਂਜੀ 1.25 ਲੱਖ ਸੰਧੂ ਸਾਹਿਬ ਮੱਝਾਂ ਦੇ ਮੰਗਣ ਡਏ ਲੋਕ। ਹਾਂਜੀ ਕੋਈ ਆਪਾਂ ਕੋਈ ਸਵਾ ਨਹੀਂ, ਕੋਈ 20 ਨਹੀਂ, ਕੋਈ 18 ਨਹੀਂ, ਡਿਮਾਂਡ ਇੱਕ 15 ਇੱਕ 12 ਦੀ ਦੇ ਦਈਏ।
ਆਪਾਂ ਕਿੰਨੇ ਦੀ ਦੇ ਦਈਏ ਹੁਣ? ਆਹ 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 ਇੱਕ 12 ਦੀ ਹੋਰ ਵਿੱਚੋਂ ਮਹਿਸੂਸ ਕਰ ਦਈਏ ਖੁੱਲੀ,
ਹਾਂਜੀ ਇੱਕ 12 ਦੇ ਵਿੱਚੋਂ ਸੰਧੂ ਸਾਹਿਬ 100 200 ਨਹੀਂ ਛੱਡਣਾ, ਇੱਕ 10 ਦੀ ਜੈਸ ਨੂੰ ਝੋਟੀ ਹੋਊਗੀ।
ਇੱਕ 10 ਦੀ।
ਹਾਂਜੀ
ਲਓ ਵੀ ਚੱਕੋ 1,10,000 ਦੀ, ਠੀਕ ਆ ਜੀ। ਐਂਡ ਤੋਂ ਐਂਡ ਗਰਲਾਲਾਂ ਦਾ ਵੀ ਝੋਟੀ ਆਪਾਂ ਦੇਣੀ ਆ, ਕੋਈ ਇੱਕ 15 ਨਹੀਂ, ਕੋਈ 12 ਨਹੀਂ, ਕੋਈ 1.25 ਲੱਖ ਨਹੀਂਗਾ, ਠੀਕ ਆ ਜੀ। ਡਿਮਾਂਡ ਕੁਛ ਵੀ ਕਰਾਈ ਚੱਲੀ ਗਿਆ ਤੇ ਇੱਕ 10 ਦੀ ਤੁਹਾਨੂੰ ਜਿਹੜੀ ਇਹ ਝੋਟੀ ਮਿਲ ਜੂਗੀ।
ਸੰਧੂ ਸਾਹਿਬ ਕੋਈ ਭੈਣ ਭਰਾ ਆਉਂਦਾ ਆਪਦੀ ਟਿੱਪ ਕੇ ਭਰਾ ਕੇ ਤਸੱਲੀ ਕਰਕੇ ਖੜੇ, ਜੇ ਕੋਈ ਇਸ ਤਰ੍ਹਾਂ ਮੰਗਾਉਂਦਾ ਆਪਦੀ ਗੱਡੀ 'ਚੋਂ ਲਾਹ ਕੇ ਟਿੱਪ ਲੈ ਜਾਂਦੇ ਜੀ।
ਆਹ ਵੀ ਬਿਲਕੁਲ ਜੀ ਬਿਲਕੁਲ।
ਹਾਂ ਬਿਲਕੁਲ ਓਕੇ, ਆਪਾਂ ਨੂੰ ਕਿਸੇ ਗੱਲ ਦਾ ਧੁੜਕੂ ਨਹੀਂ ਝੋਟੀ ਦਾ।
ਲਓ ਵੀ ਭਰਾਵੋ, ਬਹੁਤ ਜ਼ਿਆਦਾ ਸੋਹਣੀ ਸ਼ੌਕੀਨ ਚੰਗੀ ਝੋਟੀ ਆ। ਬਾਕੀ ਪ੍ਰੋਪਰ ਡਿਟੇਲ ਤੁਹਾਨੂੰ ਮਿਲ ਗਈ ਆ, ਬਾਡੀ ਸਟਰਕਚਰ ਤੁਸੀਂ ਦੇਖ ਲਿਆ, ਚੰਗੀ ਝੋਟੀ ਆ, ਪਹਿਲ ਦੇ ਆਧਾਰ ਤੇ ਸੌਦਾ ਕਰ ਲਿਓ, ਠੀਕ ਆ ਜੀ। ਟਿੱਪਣ ਦੀ ਭਾਰ ਪਿੱਛੇ ਦੀ ਗਾਰੰਟੀ ਤਸੱਲੀ ਆ, ਮੇਰਾ ਭਰਾ ਜਿੱਦਾਂ ਮਰਜ਼ੀ ਅੱਖਾਂ ਮੀਚ ਕੇ ਲੈ ਜਾਓ, ਠੀਕ ਆ। ਇੱਧਰ ਸੈਕਿੰਡ ਨੰਬਰ ਤੇ ਗੁਰਲਾਲ ਇੱਧਰ ਆ ਜਾਈਏ ਤੇ ਆਹ ਝੋਟੀ ਫਿਰ ਕੀ ਜਾਂਦੀ ਆ?
ਇਹ ਸੰਧੂ ਸਾਹਿਬ ਝੋਟੀ ਦੂਜੇ ਸੂਏ ਸੂਈ ਜੇ, ਉੱਚਾ ਕੁੰਡਾ ਸਿੰਗ ਮੁੜਿਆ ਜੇ, ਦੁੱਧ ਦੇ ਥੱਲੇ 13 ਕਿਲੋ ਤਿਆਰ ਜੇ, 8 ਦਿਨਾਂ ਦੀ ਸੂਈ ਜੇ।
ਓਕੇ, ਬਾਕੀ ਸਿੰਗ ਜ਼ਰੂਰ ਖੁੱਲਾ, ਪਰ ਜੋ ਸਿੰਗ ਵੀ ਇੰਨਾ ਖੁੱਲੇ ਨਾ ਬੜੀ ਸ਼ੌਕੀਨ ਲੱਗਣ ਦੀ ਹੈ।
ਸੰਧੂ ਸਾਹਿਬ ਸਿੰਗ ਵੀ ਖੁੱਲਾ, ਦੁੱਧ ਵੀ ਖੁੱਲਾ ਕਰਮ ਵਾਲੀ ਥੱਲੇ 13 ਕਿਲੋ ਜਿਹੜਾ ਤਿਆਰ ਹੈ ਹੁਣ।
ਦੁੱਧ ਕਿੰਨਾ ਦੱਸਿਆ ਜੀ? 13 ਕਿਲੋ।
ਹਾਂ ਕੋਈ ਭੈਣ ਭਰਾ ਆਉਂਦਾ ਆਪਦੀ ਤਸੱਲੀ ਕਰਕੇ ਖੜੇ, ਜੇ ਇਸ ਤਰ੍ਹਾਂ ਮੰਗਾਉਂਦਾ ਫਿਰ 12 ਦੇ ਭੇਜਾਂਗੇ।
ਲਓ ਵੀ 13 ਕਿਲੋ ਦੁੱਧ, ਠੀਕ ਆ।
ਅੱਜ 8ਵੇਂ ਦਿਨ ਦੀ ਸੰਧੂ ਸਾਹਿਬ ਸੂਈ ਏ।
8 ਦਿਨਾਂ ਦੀ ਸੂਈ ਆ, ਮਗਰ
ਬੱਚਾ ਵੀ ਵੇਖੋ ਸੰਧੂ ਸਾਹਿਬ ਕਿੱਡਾ ਟੌਪ ਦਾ ਹੁਣ।
ਕਟਾ ਆ ਗਿਆ ਮਗਰ।
ਹਾਂਜੀ
ਲਓ ਜੀ ਮਗਰ ਕਟਾ, ਠੀਕ ਹੈ ਜੀ। ਮਗਰ ਪੂਛ ਜਿਹੜੀ 2 ਇੰਚ ਵਾਈਟ ਆ, ਬਾਕੀ ਓਵਰਆਲ ਬੱਚਾ ਸਾਰਾ ਬਲੈਕ ਆ।
ਕੱਟਾ ਵੀ ਸੰਧੂ ਸਾਹਿਬ 29 ਦਾ ਜੇ, ਕੱਟਾ ਵੀ ਵੇਖੋ ਪੂਰਾ।
ਵੇਖੋ ਪੁੱਠਾ ਫੱਟਾ ਕੱਟੇ ਦਾ ਅੱਜ ਤੋਂ ਕਿੰਨਾ ਚੌੜਾ, ਠੀਕ ਆ।
ਹਾਂ 8 ਦਿਨਾਂ ਦਾ ਬੱਚਾ ਸੰਧੂ ਸਾਹਿਬ ਅਜੇ, ਬੱਚਾ ਵੇਖੋ 8 ਦਿਨਾਂ ਦਾ ਜੀ ਅਜੇ।
ਅੱਜ 8 ਕੁ ਦਿਨਾਂ ਦੇ ਦੌਰਾਨ ਦੋਸਤੋ 13 ਕਿਲੋ ਦੁੱਧ ਹੈ। ਹਾਂ ਨਹੀਂ ਬੜਾ ਪਲਿਆ ਪੀਤਾ ਬੱਚਾ ਆ।
ਹਾਂ
ਠੀਕ ਆ, ਠੀਕ ਆ। ਲਓ ਵੀ 13 ਕਿਲੋ ਦੁੱਧ ਖੁੱਲਾ ਡੁੱਲਾ ਦੋਸਤੋ ਇਸ ਝੋਟੀ ਦੇ ਥੱਲੇ ਹੁਣ ਹਾਜ਼ਰ ਆ। ਕੱਦ ਵੱਡਾ ਹੈ ਝੋਟੀ ਦਾ, ਕੋਈ ਛੋਟਾ ਮੰਨ ਕੇ ਨਾ ਮੇਰਾ ਭਰਾ ਸੌਦਾ ਕਰੇ। ਕੱਦ ਵੱਡਾ, ਸਿੰਗਲ ਹੱਡੀ, ਬਿਲਕੁਲ ਪਤਲੀ ਚਮੜੀ ਤੇ ਹਵਾਨੇ ਚੱਡੇ ਨੇ ਦੱਸ ਦੇਣਾ ਤਕਰੀਬਨ ਦੁੱਧ।
ਆਪਾਂ ਸੰਧੂ ਸਾਹਿਬ ਲੋਕਲ ਲਈ, ਆਪਾਂ ਨਹੀਂ ਆਖਣਾ ਹਰਿਆਣਿਓਂ ਆਈ ਆ, ਕੁਰੂਕਸ਼ੇਤਰੋਂ ਆਈ ਆ।
ਅੱਛਾ, ਨਹੀਂ ਦੁਧਾਰੂ ਆ, ਦੁੱਧ ਵਾਲੀ ਝੋਟੀ ਆ।
ਹਾਂ, ਪਰ ਝੋਟੀ ਚੰਗੀ ਹੈ ਜਿੰਨੀ ਹੈਗੀ ਦੁੱਧ ਵਾਲੀ ਹੈ। ਹਾਂਜੀ, ਇਹ ਹੈਗੀ ਇੱਕ ਰੰਗ ਕਾਲੀ, ਅੱਖ ਨੂੰ ਆਖੀ ਜੀ ਹਰਿਆਣਿਓਂ ਆਈ, ਆਪਾਂ ਜਦੋਂ ਗਏ ਨਹੀਂ ਤੇ ਕੀ ਲੋੜ ਆ।
ਬਿਲਕੁਲ ਬਿਲਕੁਲ। ਲੈ ਵੀ ਗੁਰਲਾਲ, ਬਾਕੀ ਚੋਣ ਚਵਾ ਦੀ ਐਨ ਪੋਲੀ ਬਿਲਕੁਲ।
ਚਵਾਈ ਸੰਧੂ ਸਾਹਿਬ ਇੱਕ ਨੰਬਰ, ਰੂੰ ਵਰਗੀ ਪੋਲੀ ਆ, ਭਾਵੇਂ ਕੋਈ ਭੈਣ ਚ ਹੋਵੇ ਭਾਵੇਂ ਭਰਾ ਚ ਹੋਵੇ, ਬਿਲਕੁਲ ਪੋਲੀ।
ਠੀਕ ਆ।
ਹਾਂ,
ਲੈ ਵੀ ਗੁਰਲਾਲ ਵੀਰ, ਇੱਕ ਵਾਰੀ ਮਾੜਾ ਇਹਨੂੰ ਹੋਰ ਗੇੜਾ ਕਢਾ ਦੇ।
ਇਧਰ ਦੇਖੋ ਸੰਧੂ ਸਾਹਿਬ, ਫਿਰ ਇਹਦੇ ਪਾਈਪਾਂ ਕਰਮ ਵਾਲੀ ਦੇ ਦੁੱਧ ਵਾਲੀਆਂ, ਇਹਨਾਂ ਨੂੰ ਨਾੜਾਂ ਨਹੀਂ ਆਖਣਾ, ਆਪ ਨੂੰ ਪਾਈਪਾਂ ਹੀ ਆਂਦੇ।
ਹਾਂ,
ਇਧਰ ਦੇਖੋ, ਇਧਰ ਦੇਖੋ, ਆਹ ਵੇਖੋ,
ਇਹ ਪਾਈਪਾਂ ਜਿਵੇਂ ਅੰਡਰਗਰਾਉਂਡ ਪਾਈਪ ਪਾਏ ਹੁੰਦੇ ਆ। ਆ ਲਓ ਜੀ, ਮਿਲਕ ਨਾੜੀ ਮੋਟੀ ਆ। ਸੋ ਦੋਸਤੋ ਇੱਥੇ ਵੀ ਕਾਫੀ ਵੀਰਾਂ ਨੇ ਕਹਿਣਾ ਮਿਲਕ ਨਾੜੀ ਮੋਟੀ ਆ, ਬਾਕੀ ਜਿੰਨਾ ਕੁ ਪਸ਼ੂ ਦੀ ਨਾਲੀ ਜਿਹੜੀ ਮਿਲਕ ਨਾੜੀ ਮੋਟੀ ਹੈ ਤੇ ਜਾਂ ਵਲ ਖਾਂਦੀ, ਓਨਾ ਹੀ ਪਸ਼ੂ ਚੰਗਾ ਦੁਧਾਰੂ ਹੁੰਦਾ, ਠੀਕ ਆ।
ਦੋ ਬੰਨੇ ਸੰਧੂ ਸਾਹਿਬ ਫਿਰ।
ਸੋ ਸੋਹਣਾ ਗੈਬ ਆਪਸੀ ਥਣਾਂ ਦੇ ਵਿੱਚ, ਵਿਰਲ ਵੰਡ ਚੰਗੀ ਆ ਤੇ ਅੱਗੋਂ ਸਟਾਰਟ ਹੋ ਕੇ ਬਿਲਕੁਲ ਧੁੰਨ ਤੋਂ ਕਰਮ ਵਾਲੀ ਬੈਕ ਸਾਈਡ ਨੂੰ ਜਿਹੜਾ ਲੇਵੇ ਦੀ ਬਣਤਰ ਬਣਾ ਕੇ ਤਿਆਰ ਕੀਤੀ ਖੜੀ ਹੁਣ, ਕਿਉਂਕਿ ਦੁੱਧ ਬਿਲਕੁਲ ਚਵਾਈ ਦਾ ਸਮਾਂ ਇਹਦਾ ਨੇੜੇ ਆ ਤੇ ਲੰਬਾਈ ਵੀ ਬਹੁਤ ਆ, ਕੱਦ ਵੀ ਉੱਚਾ, ਲੰਬਾਈ ਵੀ ਬਹੁਤ ਆ, ਠੀਕ ਆ। ਸੋ ਮਗਰ ਕਟਾ ਮੇਲ ਕਾਫ ਆਪਾਂ ਤੁਹਾਨੂੰ ਦਿਖਾਈ ਦਿੱਤਾ। 13 ਲੀਟਰ 13 ਸੀਰੀ ਇਸ ਵਕਤ ਹੈਗੀ ਆ, ਠੀਕ ਆ ਜੀ। ਅੱਗੇ ਕੋਈ ਚੰਗੀ ਖੇਚਲ ਕਰ ਲੂਗਾ, ਭਾਵੇਂ 14 ਲੀਟਰ ਚੋਲੇ।
ਸੰਧੂ ਸਾਹਿਬ 13 ਉਹਨਾਂ ਵਾਲੀ ਆ ਜਿਹੜੇ ਭੈਣ ਭਰਾ ਆਣ ਕੇ ਚੋਂਦੇ ਆ, ਜਿਹੜੇ ਨਹੀਂ ਇਸ ਤਰ੍ਹਾਂ ਮੰਗਾਉਂਦੇ ਉਹਨਾਂ ਵਾਲੀ 12।
ਵਾਹ, ਹਾਂ ਠੀਕ ਆ।
ਹਾਂ, ਇਧਰ ਦੇਖੋ, ਕਿਤੇ ਡੋਕਾ ਨਹੀਂ ਜੀ ਥਣ ਚ ਕਰਮ ਵਾਲੀ ਦੇ।
ਹਾਂ
7 ਵਜੇ ਦੀ ਚਵਾਈ ਜੇ ਸਵੇਰ ਦੀ, ਸੂਈ ਸਵਾਈ ਆਦੀ ਚੋ ਕੇ ਤਸੱਲੀ ਕਰਕੇ ਕੋਈ ਜਿਹੜਾ ਭੈਣ ਭਰਾ ਆਉਂਦਾ ਆਵੇ। ਕੈਮਰੇ ਤੋਂ ਡਰਦੀ, ਉਤਰਾ ਨਹੀਂ ਕੋਈ ਚੱਕਰ।
ਲਓ ਵੀ ਹੈ ਠੰਡੀ ਧੀਰੀ ਆ, ਸੀਲ ਸਲਾਗਾ, ਠੀਕ ਆ ਜੀ। ਸੋ ਦੂਜਾ ਸੂਆ ਇਹ ਝੋਟੀ ਸੂਈ ਆਪਾਂ ਜਿਹੜੀ ਤੁਹਾਨੂੰ ਦਿਖਾ ਦਿੱਤੀ ਆ, 13 ਕਿਲੋ ਇਸ ਵਕਤ, ਜਿੱਦਾਂ ਮਰਜ਼ੀ ਕੋਈ ਭਰਾ ਤਸੱਲੀ ਕਰ ਲੇ। ਮਗਰ ਕੱਟਾ। ਇਹਦਾ ਗੁਰਲਾਲ ਮੁੱਲ ਕੀ ਰਹੂਗਾ ਅੱਜ?
ਮੁੱਲ ਕਰਨ ਨੂੰ ਸੰਧੂ ਸਾਹਿਬ ਭਾਵੇਂ ਇਹਦਾ ਇੱਕ 15 20 ਕਰੀ ਜਾਈਏ, ਡਿਮਾਂਡ ਇਹਦੀ ਹੈਗੀ ਜੀ 1,10,000 ਰੁਪਈਆ।
ਹਾਂ, 1,10,000।
ਹਾਂਜੀ, ਦੁੱਧ ਦੇ ਹਿਸਾਬ ਨਾਲ ਡਿਮਾਂਡ ਤੇ ਹੈਗੀ ਜਾਇਜ਼, ਅੱਗੋਂ ਜੋ ਆਂਦੇ ਮਾਨਤਾਨ ਕਰ ਦਿੰਦੇ ਇਹਦਾ ਵੀ।
ਵੀ ਇੱਕ 10 ਦੇ ਵਿੱਚੋਂ ਕਰ ਦਾਂਗੇ, ਤੂੰ ਕਿੰਨੇ ਕੁ ਦੀ ਆਪਾਂ ਐਂਡ ਤੋਂ ਐਂਡ ਦੇ ਦੇਣੀ ਹੈ ਮਾਨ ਤਾਨ ਕਰਕੇ?
2000 ਛੱਡ ਦਈਏ, 2000 ਛੱਡ ਦਈਏ।
ਹੈ 2000, ਬਾਕੀ ਹੋਰ
ਹਾਂਜੀ, ਇੱਕ ਅੱਠ ਦੀ ਦੇ ਦਈਏ।
ਇੱਕ 8 ਦੀ
ਹਾਂਜੀ,
ਲੈਸ ਕਰਕੇ ਦੇ ਦਈਏ ਹੋਰ।
ਹਾਂ, 100 200 ਨਹੀਂ ਘਟਾਉਣਾ ਹੁਣ ਫਿਰ।
ਹਾਂ ਬਸ ਇੱਕ 5 ਦੀ।
ਇੱਕ ਪੰਜ ਦੀ ਹਾਂ ਨਾ ਹੋਣੀ ਜੀ, ਜੈਸ ਨੋ ਹੀ।
ਲਓ ਵੀ 1,05,000 ਦੀ।
ਹਾਂਜੀ, ਹਾਂ, ਧਾਰਾਂ ਜਾਂਦੇ ਮਰਾ ਦਿੰਦੇ।
ਆਹੋ ਧਾਰਾ ਮਾਰ ਕੇ ਦਿਖਾ ਦਈਏ।
ਹਾਂਜੀ
ਲਓ ਵੀ 1,05,000 ਦੀ ਮਿਲੂਗੀ, 13 ਕਿਲੋ ਆ। ਬਾਕੀ ਮੇਰਾ ਭਰਾ ਸਾਰੇ ਵੀਰਾਂ ਨੇ ਤੁਰ ਫਿਰ ਕੇ ਵੇਖਿਆ ਹੁੰਦਾ, ਠੀਕ ਆ ਜੀ। ਜਿੱਥੋਂ ਵੀ ਟਰਾਈ ਮਾਰਨੀ ਤੁਸੀਂ ਮਾਰ ਕੇ ਟਰਾਈ ਫਿਰ ਵੀ ਗੱਲ ਕਰ ਸਕਦੇ ਜੇ। 13 ਕਿਲੋ ਦੁੱਧ 1,05,000 ਦੀ।
ਸੰਧੂ ਸਾਹਿਬ, ਯਾਦ ਨਸਲ ਵਾਲਾ ਬੱਚਾ ਮਗਰ ਵੀ।
ਆ ਬਾਕੀ ਸਿੰਗ ਉੱਚਾ ਖੁੱਲਾ, ਬਾਕੀ ਫੱਬਦੀ ਬਹੁਤ ਆ, ਠੀਕ ਆ ਜੀ। ਇਹ ਨਹੀਂ ਹੈਗਾ ਵੀ ਸਿੰਗ ਗੈਰ ਆ, ਵੀ ਸਿੰਗ ਉੱਚਾ ਖੁੱਲਾ, ਪਰ ਫੱਬਦੀ ਆ, ਜਿਵੇਂ ਇੱਕ ਬਿਲਕੁਲ ਕੁੰਡਾ ਚੂਰ ਸਿੰਗ ਹੁੰਦਾ, ਇਹ ਉੱਚਾ ਖੁੱਲਾ ਸਿੰਗ ਆ, ਪਰ ਫੱਬ ਬੜੀ, ਕਿਉਂਕਿ ਝੋਟੀ ਦਾ ਕੱਦ ਕਾਠ ਬਹੁਤ ਵਧੀਆ।
ਸੰਧੂ ਸਾਹਿਬ ਕਲਮਾਂ ਵੇਖੋ ਕਰਮਾਂ ਵਾਲੀ ਦੀਆਂ, ਜਿਵੇਂ ਘੜ ਘੜ ਕੇ ਬਣਾਈਆਂ ਹੁੰਦੀਆਂ। ਇੱਧਰ ਦੇਖੋ
ਹਾਂ ਹਾਂ ਬਿਲਕੁਲ। ਆਹ ਵੇਖੋ ਜੀ, ਠੀਕ ਆ ਜੀ, ਬਿਲਕੁਲ ਸਿਰੇ ਜਿਹੜੇ ਆ ਵਿੱਚ ਕਰ ਗਈ ਕਰਮਾਂ ਵਾਲੀ ਤੇ ਸ਼ਾਹੀ ਸ਼ੂਈ ਬਹੁਤ ਆ ਤੇ ਬੱਚਾ ਛੱਡ ਦਿੱਤਾ। ਨਾਲ ਦੀ ਨਾਲ ਹੀ ਆਪਾਂ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾਵਾਂਗੇ ਭਰਾਵਾਂ ਨੂੰ।
ਇਹ ਸੰਧੂ ਸਾਹਿਬ ਉਹਨਾਂ ਵੀਰਾਂ ਲਈ ਆ ਜਿਹੜੇ ਇਸ ਤਰ੍ਹਾਂ ਮੰਗਾਉਂਦੇ ਆਨਲਾਈਨ।
ਹਾਂ
ਬਾਕੀ ਜਿਹੜੇ ਪਸ਼ੂ ਥੱਲੇ ਦੁੱਧ ਆ, ਉਹਨੇ ਉਹਦਾ ਬੱਚਾ ਵੀ ਨਰੋਆ ਹੁੰਦਾ, ਤੁਹਾਨੂੰ ਪਤਾ ਹੀ ਆ।
ਬਿਲਕੁਲ ਜੀ ਬਿਲਕੁਲ, ਜੇ ਹੋਊਗਾ ਥੱਲੇ ਦੇ ਬਾਰ ਸਾਹਿਬ ਫੇਰ ਹੀ ਛੱਡਿਆ ਜਾਂਦਾ ਬੱਚਾ ਵੀ, ਤਾਂ ਪਲ ਪਾਲੇ ਜਾਂਦੇ ਜੇ ਕੋਈ ਹੋਊਗਾ ਕੋਈ 12 13 ਸੇਰੀ ਕੋਈ ਪਸ਼ੂ।
ਜੇ ਕੋਈ ਡੰਗਰ ਕਾਣ ਹੋਊ ਤੇ ਬਾਹਰ ਆਊ। ਹਾਂ ਹਾਂ, ਨਹੀਂ ਪੂਰਾ ਨਰੋਆ ਬੱਚਾ ਦਿੱਤਾ ਪਲਿਆ ਪੂਰਾ।
ਹਾਂ, 5 7 8 ਕਿਲੋ ਵਾਲੀਆਂ ਵੈਸੇ ਡਰ ਬੰਦਾ ਡਰੀ ਜਾਂਦਾ ਵੀ ਵੱਧ ਪੀ ਗਿਆ, ਵੱਧ ਪੀ ਗਿਆ, ਇੱਕ ਵਾਰ ਚਾਹ ਕਿੱਥੋਂ ਬੰਨੀ, ਚਾਹ ਕਿੱਥੋਂ ਬੰਨੀ ਹੋਈ ਰਹਿੰਦੀ ਹੈ ਗੱਲ ਇਹ ਵੀ।
ਨਹੀਂ ਉਹ ਜਿਹੜੇ ਵੀਰਾਂ ਵੱਲ ਲਈ ਉਹਦੇ ਗਾੜ ਚੰਗਾਈ ਇਹਨੂੰ।
ਆਪਣਾ
ਠੀਕ ਹੈ।
ਹਾਂ ਹਾਂ, ਬੱਚਾ ਪੂਰਾ ਨਰੋਆ।
ਨਹੀਂ ਨਹੀਂ, ਬੱਚਾ ਦਿਸੀ ਜਾਂਦਾ ਹਨਾ, 8 7 8 9 ਦਿਨਾਂ ਦਾ ਬੱਚੇ ਦਾ ਪਤਾ ਲੱਗੀ ਜਾਂਦਾ ਵੀ। ਨਾ ਗੁਰਲਾਲ ਬਈ ਇਧਰੋਂ ਮੜਾ ਕੇ ਵਿਖਾ ਦੇਣੇ।
ਸੰਧੂ ਸਾਹਿਬ ਤਸੱਲੀ ਕਰਾਵਾਂਗੇ ਆਪਾਂ ਭੈਣ ਭਰਾਵਾਂ ਦੀ।
ਲਾ ਲਓ ਜੀ, ਠੀਕ ਆ ਜੀ। ਸੋ ਪਸਮ ਕੀ ਜਰਾ ਦੋਸਤੋ, ਥਣ ਤੁਸੀਂ ਚੈੱਕ ਕਰ ਲਓ, ਠੀਕ ਆ। ਇੱਕੋ ਜਿਹਾ ਸਾਈਜ਼ ਥਣਾਂ ਦਾ। ਇਹ ਅਗਲੇ ਥਣਾਂ ਦੀ ਚੁਆਈ ਹੈ ਜੀ।
ਬਾਕੀ ਛੇ ਕੱਪੜਾ ਵਾਲੀ ਗੱਲ ਹੈ।
ਹਾਂ, ਤੇ ਚੋਣ ਜਾਣ ਬਹੁਤ ਵਧੀਆ, ਮੋਟੀ ਧਾਰ।
ਜਾਂਦਾ ਪਾਕਿਸਤਾਨ ਜਾਂਦਾ ਪਾਕਿਸਤਾਨ ਬਾਹਰ ਨਹੀਂ।
ਆ ਪਾਕਿਸਤਾਨ ਜਾਣ ਵਾਲੀ ਗੱਲ ਹੀ ਹੈ ਕਿ ਬਾਰਡਰ ਨੇੜੇ, ਇੱਥੋਂ ਪਾਕਿਸਤਾਨ ਹੀ ਖੜਾ ਕੇ ਜਾਣ ਡਿਆ।
ਹਾਂ,
ਵੇਖੋ ਫਿਰ।
ਲਓ ਜੀ, ਆ ਮਗਰਲੇ ਥਣ ਵੇਖੋ।
ਮੋਟਰ ਲੈ ਦੀ।
ਬਸ ਠੀਕ ਹੈ ਜੀ। ਲਓ ਵੀ ਇਹ ਚਵਾਈ ਹੈ, ਠੀਕ ਹੈ ਜੀ। ਕੋਈ 5 5 7 7 10 10 ਧਾਰਾਂ ਮਾਰ ਕੇ ਵਿਖਾਉਣ ਦਾ ਇਹੋ ਮਕਸਦ ਹੈ ਵੀ ਜਿਹੜੇ ਭਰਾ ਆਨਲਾਈਨ ਸੌਦਾ ਕਰਦੇ ਦੂਰੋਂ ਨੇੜਿਓਂ ਨਹੀਂ ਵਿਜ਼ਿਟ ਕਰ ਸਕਦੇ। 1,05,000 ਦੀ ਐਂਡ ਤੋਂ ਐਂਡ 13 ਕਿਲੋ ਦੁੱਧ ਵਾਲੀ ਇਹ ਤੁਹਾਨੂੰ ਜਿਹੜੀ ਝੋਟੀ ਮਿਲ ਜੂਗੀ ਅੱਜ, ਠੀਕ ਹੈ।
ਇੱਕ ਪੰਜ ਦੀ ਸੰਧੂ ਸਾਹਿਬ। ਵੇਖੋ ਸੰਧੂ ਸਾਹਿਬ ਫਿਰ ਪਸਵਾਨ ਕਰਮਾਂ ਵਾਲੀ ਦਾ। ਇਧਰ ਦੇਖੋ,
ਹਾਂ, ਲਓ ਜੀ, ਇੱਕ ਸਾਰ ਬਿਲਕੁਲ ਪੱਧਰ ਚੱਡੇ ਦੀ ਆ ਵੇਖੋ, ਆ ਸੁੰਬਾ ਥਣ ਬਣ ਗਿਆ।
ਬਣ ਗਿਆ ਨੀ ਸੁੰਬਾ ਥਣ ਦਿੰਦੇ ਜਿਹਨੂੰ।
ਲਓ ਵੀ, ਠੀਕ ਹੈ ਜੀ।
ਹਾਂ,
ਸੋ ਬਹੁਤ ਸੋਹਣਾ ਥਣ ਲੇਵਾ, ਠੀਕ ਹੈ ਜੀ। ਇਸ ਤੋਂ ਬਾਅਦ ਗੁਰਲਾਲ ਵੀ ਇੱਧਰ ਆ ਗਈ ਆਪਣੇ ਕੋਲ।
ਇਹ ਸੰਧੂ ਸਾਹਿਬ ਤੀਜਾ ਨੰਬਰ ਤੇ ਤੀਜਾ ਹੀ ਸੂਆ ਜੀ।
ਲੈ ਵੀ ਤੀਜਾ ਨੰਬਰ ਆ ਦੋਸਤੋ, ਵੇਰਵਾ ਪਾ ਦੇਣੇ ਤੇ ਤੀਜੇ ਸੂਏ ਇਸ ਮੈਂਹ ਨੇ ਸੂਣਾ।
ਹਾਂਜੀ
ਤੇ ਗੁਰਲਾਲ ਵੈਸੇ ਵੀ ਕਰਮਾਂ ਵਾਲੀ ਹੈ ਤਿਆਰੀ ਤੇ ਹੀ ਆ।
ਹਾਂਜੀ, ਇਹ ਸੰਧੂ ਸਾਹਿਬ 5-4 ਦਿਨ ਪਏ ਨੰਬਰ ਤੇ ਇਹਦਾ ਉਤਰਾ ਛੇਵਾਂ ਸੱਤਵਾਂ ਲੱਗਣਾ ਸੀ, ਹੁਣ ਡਿਊਟੀ ਤੀਜੇ ਤੇ ਆ ਗਈ ਇਹਦੀ।
ਆ ਚਲੋ, ਆ ਚਲੋ ਉਨੀ ਗਾਂਹ ਹੋ ਗਈ ਹੈ, ਠੀਕ ਹੈ।
ਹਾਂ, ਇਹ ਦੇਖੋ, ਇਹਦੇ 25 ਤਰੀਕ ਨੂੰ ਸੰਧੂ ਸਾਹਿਬ ਮਾਲਕਾਂ ਨੇ ਦੱਸਿਆ ਵੀ ਦਿਨ ਪੂਰੇ ਹੁੰਦੇ ਜਿਹੜੇ ਭਰਾ ਤੋਂ ਲਈ ਆਪਾਂ।
ਆ ਲਓ ਜੀ, ਠੀਕ ਹੈ।
ਹਾਂਜੀ
ਹਜੇ ਵੀ ਤਕਰੀਬਨ 5-7 ਪਏ ਦਿਨ।
ਹਾਂਜੀ,
ਲਓ ਵੀ ਬਿਲਕੁਲ ਐਨ ਪਿੱਠ ਪੁੜੇ ਦਾ ਚੈੱਕ ਕਰੋ, ਠੀਕ ਹੈ ਜੀ। ਚੌੜਾ ਪਿੱਠ ਪੁੜਾ, ਬਾਕੀ ਲਿਸ਼ਕੂ ਲਿਸ਼ਕੂ ਕਰਦੀ ਥੋੜਾ ਜਿਹਾ ਗੁਰਲਾਲ ਉਹਨਾਂ ਨੇ ਵੀ ਵੱਧ ਤੇਲ ਲਾਇਆ, ਬਾਕੀ ਤੁਹਾਡੇ ਸਾਹਮਣੇ, ਠੀਕ ਹੈ ਜੀ। ਜੁੱਸੇ ਜਾਸੇ ਦੀ ਪਿੰਡੇ ਪੁੰਡੇ ਦੀ ਭਾਰੀ ਆ, ਫੁੱਲ ਵਜਨ ਲੋਡ ਦੇ ਵਿੱਚ।
ਸੰਧੂ ਸਾਹਿਬ ਤੇਲ ਦਾ 1000 2000 ਆਪਾਂ ਲੈਣਾ, ਉਤਰਾ ਸੱਪ ਨੂੰ ਸੱਪ ਲੜਨ ਵਾਲੀ ਗੱਲ ਆ ਬਾਹਰ।
ਹਾਂ ਬਸ ਬਸ।
ਹਾਂ,
ਲੈ ਵੀ ਗੁਰਲਾਲ, ਭਰਾ ਆਪਣਾ ਕੋਈ ਆਨਲਾਈਨ ਆਪਣੇ ਨਾਲ ਸੌਦਾ ਕਰਦਾ, ਤਸੱਲੀ ਇਹਦੀ ਵੀ ਬਿਲਕੁਲ ਸੇਮ ਹੀ ਆ ਪਿੱਛੇ ਭਾਰ ਦੀ।
ਮੈਂ ਨਾ ਸੰਧੂ ਸਾਹਿਬ ਥਣਾ ਦੀ ਗਾਰੰਟੀ, ਪਿੱਛੇ ਦੀ ਗਾਰੰਟੀ।
ਠੀਕ ਆ। ਐਨੂੰ ਗੁਰਲਾਲ ਵੀਰੇ ਕੋਈ ਹੋਰ ਮਾੜਾ ਤੋਰ ਕੇ ਦਿਖਾ ਦੇ, ਐਨੂੰ ਘੁਮਾ ਦੇ ਨੇੜੇ ਨੇੜੇ ਇੱਥੇ ਐਨੂੰ ਲੱਗ ਗਿਆ।
ਗਾਰੰਟੀ ਸੰਧੂ ਸਾਹਿਬ ਗੱਬਣਾ ਮੱਝਾਂ ਦੀ ਪਿੱਛੇ ਦੀ 2 ਤੋਂ 3 3 ਦਿਨਾਂ ਦੀ ਆ, ਮੁੜ ਕੇ ਕੋਈ ਭੈਣ ਭਰਾ ਵੰਡ ਪਾ ਦੇ ਆਖੇ ਵੀ ਇਹ ਪਿੱਛਾ ਮਾਰ ਗਈ, ਉਸ ਚੀਜ਼ ਦੀ ਨਹੀਂ ਗਾਰੰਟੀ।
ਹਾਂ ਹਾਂ ਹਾਂ। ਨਹੀਂ ਨਹੀਂ ਗੁਰਲਾਲ, ਅੱਜ ਜੇਕਰ ਪੂਰੀ ਤਿਆਰੀ ਤੇ ਕੁਝ ਨਹੀਂ ਨਾ ਹੋਇਆਗਾ ਤਾਂ ਵੰਡ ਭਾਵੇਂ ਜਿੰਨਾ ਮਰਜ਼ੀ ਪਾਲਣ, ਪਰ ਇੰਨਾ ਵੰਡ ਵੀ ਪਾਇਆ ਕਿਹੜਾ ਕਿਤੇ ਲਾਗੇ ਤਾਂ ਵੈਸੇ ਵੀ ਆਪਾਂ ਮਨਾਹੀ ਕਰਦੇ ਨੇ ਵੀ ਵੰਡ 10-15 ਦਿਨ ਪਹਿਲਾਂ ਛੱਡ ਹੀ ਦੇਣਾ ਚਾਹੀਦਾ।
ਹਾਂ ਹਾਂਜੀ ਹਾਂ ਹਾਂਜੀ। ਮੰਨ ਲਓ ਅਜੇ ਵੀ ਜਿਸ ਤਰ੍ਹਾਂ 8-10 ਦਿਨ ਲੈਂਦੀ ਆ, 2 ਦਿਨਾਂ 'ਚ ਲੈ ਜੇ, 4 ਦਿਨਾਂ 'ਚ ਲੈ ਜੇ, ਅਗਲਾ ਗਾਰੰਟੀ ਆਪਣੀ।
ਹਾਂ, ਲਓ ਵੀ ਬਿਲਕੁਲ ਚੌਰਸ ਲੇਵਾ ਮੁੱਢ ਤੋਂ, ਠੀਕ ਆ ਜੀ। ਸੋ ਸਪੇਸ ਵੰਡ ਦੀ ਗੱਲ ਕਰ ਲਓ ਤੇ ਤਕਰੀਬਨ 5-5 6-6 ਇੰਚ ਤੇ ਥਣ ਆ।
ਇੱਕ ਸਿੰਗ ਥੋੜਾ ਜਿਹਾ ਲਾਗੋਂ ਮੁੜਿਆ, ਇੱਕ ਦੂਰੋਂ ਮੁੜਿਆ ਜੀ।
ਫੇਸ ਕੁਆਲਿਟੀ ਆ। ਹਾਂ, ਇੱਕ ਥੋੜਾ ਦੂਰੋਂ ਮੁੜ ਗਈ ਆ ਤੇ ਇੱਕ ਬਿਲਕੁਲ ਲਾਗਿਓਂ ਮੁੜਿਆ ਸਿੰਗ, ਠੀਕ ਆ ਜੀ। ਫੇਸ ਕੁਆਲਿਟੀ, ਮੂੰਹ ਮੱਥੇ ਤੋਂ ਵਜਨ ਲੋਡ ਪੂਰਾ ਇਸ ਮੈਂਹ ਦਾ, ਠੀਕ ਆ ਜੀ, ਵਜਨ ਲੋਡ ਦੇ ਵਿੱਚ ਆ। ਤੇ ਲਹੂ ਪਿੱਤ ਵਾਲਾ ਪਸ਼ੂ ਦੋਸਤੋ, ਨਾਰਮਲੀ ਆਪਾਂ ਗੱਲ ਕਰਦੇ ਆ ਵੀ ਦੁੱਧ ਕੱਢ ਹੀ ਜਾਂਦੇ ਆ, ਠੀਕ ਆ ਪਸ਼ੂ
ਸੰਧੂ ਸਾਹਿਬ ਇੱਕ ਥੋੜਾ ਜਿਹਾ ਦੂਰੋਂ ਮੁੜ ਗਈ ਤੇ ਲੱਕ ਦਾ ਲੱਕ ਤੋੜ ਗਈ ਹੈ, ਨਹੀਂ ਤੇ ਹੈਗੀ ਇਹ ਵੀ ਲੱਖੋਂ ਬਾਹਰ ਹੀ।
ਨਾ। ਹਾਂ ਬਿਲਕੁਲ ਜੀ। ਲਓ ਵੀ ਠੀਕ ਆ ਜੀ। ਸੋ ਚੱਡੇ ਚੁੱਡੇ ਦੀ ਬਣਤਰ ਬਹੁਤ ਵਧੀਆ, ਚੌਰਸ ਲੇਵਾ ਤੇ ਬਿਲਕੁਲ ਤੁਸੀਂ ਵੇਖ ਸਕਦੇ ਵੀ ਸਟਰਕਚਰ ਜਿਹੜਾ ਹਵਾਨੇ ਚੱਡੇ ਦਾ ਬਹੁਤ ਵਧੀਆ, ਠੀਕ ਆ।
ਸੰਧੂ ਸਾਹਿਬ ਪੂਰੀ ਫੁੱਟਬਾਲ ਵਾਂਗੂ ਬਣੂਗੀ।
ਹਾਂ, ਲੈ ਵੀ ਗੁਰਲਾਲ, ਇਹਦੀ ਮੰਗ ਡਿਮਾਂਡ ਦੱਸ ਵੀਰੇ ਕੀ ਕਰਦਾ?
ਡਿਮਾਂਡ ਸੰਧੂ ਸਾਹਿਬ ਇਹਦੀ ਕਰਨ ਨੂੰ ਕਰ ਲਈਏ ਭਾਵੇਂ 95 ਤੇ ਭਾਵੇਂ ਕਰ ਲਈਏ ਲੱਖ, ਡਿਮਾਂਡ ਹੈਗੀ ਜੇ 90,000, ਜੈਸ ਨੂੰ ਦੇ ਦਾਂਗੇ 87,000 ਦੀ।
ਹਾਂਜੀ, ਆ 87 ਦੀ।
ਹਾਂਜੀ।
ਲਓ ਵੀ 87,000 ਦੀ ਜੈਸ ਨੋ, ਹੋਰ ਵੀ ਹੋ ਜਾਊਗਾ ਮੌਕੇ ਤੇ।
ਹੋਰ ਸੰਧੂ ਸਾਹਿਬ ਜੇ 200 ਰੁਪਇਆ ਛੋਟ ਕਰਾਉਣੀ ਕਿਸੇ ਭੈਣ ਭਰਾ ਨੇ, ਭਾਵੇਂ ਫੋਨ ਤੇ ਬਹਿ ਕਰ ਲੈਣ, ਭਾਵੇਂ ਇਸ ਤਰ੍ਹਾਂ ਕਰਾ ਲੈਣ, 85,000 ਦੀ ਮੱਝ ਦਾਂਗੇ।
ਆ ਲਓ ਵੀ ਐਂਡ ਤੋਂ ਐਂਡ ਜਿਹੜੀ ਕਿਸਾਨ ਵੀਰੋ 85,000 ਦੀ ਇਹ ਤੁਹਾਨੂੰ ਮੱਝ ਮਿਲ ਜੂਗੀ ਤੇ ਭਰਿਆ ਭਾਂਡਾ, ਬਾਕੀ ਬੰਤਰ ਬੁੰਤਰ ਲੇਵੇ ਦੀ ਬਹੁਤ ਸੋਹਣੀ ਹੈ, ਠੀਕ ਆ ਜੀ। ਫੱਬੀ ਖੜੀ ਹੈ ਕਰਮਾਂ ਵਾਲੀ ਥੱਲਿਓ।
ਕੋਈ ਸੰਧੂ ਸਾਹਿਬ ਇਹਦਾ ਕੱਦ ਵਜਨ ਨਹੀਂ ਜੇ ਨਿੱਕਾ ਕਿਸੇ ਪਾਸਿਓਂ ਲਿੱਸੀ ਨਹੀਂ ਜੇ।
ਹਾਂ,
ਵੇਖੋ ਲੇਵਾ ਦਾ ਫੁੱਟਬਾਲ ਵਰਗਾ ਪੱਧਰ ਜੀ, ਨਾਰਮਲ ਸੇਵਾ ਤੇ 13-14 ਕਿਲੋ ਦੁੱਧ ਮੱਝ ਚਵਾਊਗੀ ਇਹ।
ਲਓ ਜੀ, ਥੱਲਿਓ ਬੜੀਆਂ ਸਫਾਈਆਂ ਲਹਿਦਾ ਲੱਗੀਆਂ ਕਰਮਾਂ ਵਾਲੀ।
ਹਾਂ ਇਹ ਡੇਅਰੀ ਦੇ ਮਤਲਬ ਦੀ ਸੰਧੂ ਸਾਹਿਬ ਮੱਝ ਆ।
ਹਾਂ, ਚੰਗੀ ਹੈ।
ਹਾਂਜੀ
ਲਓ ਵੀ ਬਹੁਤ ਵਧੀਆ, ਬਿਲਕੁਲ ਸਫਾਈ ਦੇ ਵਿੱਚ ਹਵਾਨਾ ਲੇਵਾ, ਠੀਕ ਹੈ ਜੀ। ਪਹਿਲ ਦੇ ਆਧਾਰ ਤੇ ਮੇਰਾ ਭਰਾ ਕੋਈ ਸੌਦਾ ਕਰ ਲੂਗਾ ਤੇ ਫੱਬੀ ਖੜੀ ਹਜੇ ਵੀ 5-4 5-4 ਐਸਟੀਮੇਟਡ ਤੁਸੀਂ ਤੱਕ ਕੇ ਸੌਦਾ ਕਰਿਓ।
ਸੰਧੂ ਸਾਹਿਬ ਸਾਰਾ ਸੂਆ ਪੀ ਕੇ 60-60 65-65 ਹਜ਼ਾਰ ਦੀਆਂ ਆਈਆਂ, ਤੋਕੜਾਂ ਗੱਭਣਾਂ ਵਿਕ ਜਾਂਦੀਆਂ।
ਬਿਲਕੁਲ। ਲੈ ਵੀ ਗੁਰਲਾਲ, ਅਗਲੇ ਬੰਨੇ ਆਪਣੇ ਕੋਲ ਆ ਕੱਟੀ ਆ ਗਈ ਇੱਕ,
ਹਾਂਜੀ ਇਹ ਕੱਟੀ ਸੰਧੂ ਸਾਹਿਬ 13-14 ਮਹੀਨਿਆਂ ਦੀ ਜੇ।
13-14 ਮੰਥ ਦੀ ਉਮਰ ਇਹਦੀ।
ਹਾਂਜੀ ਢਾਲੀ ਤਲਵਾਰੀ ਜੇ।
ਲਓ ਜੀ ਕਰੋ ਚੈੱਕ, ਠੀਕ ਹੈ ਜੀ। ਆਹ ਕਰੋ ਚੈੱਕ, ਠੀਕ ਹੈ ਜੀ। ਸੋ ਕੱਟੀ ਦੀ ਉਮਰ ਕਰੀਬ 13-14 ਕੁ ਮਹੀਨੇ ਆ।
ਹਾਂਜੀ 13-14 ਮਹੀਨਿਆਂ ਦੀ ਹੈ,
ਵੇਖੀ ਵੇਖੀ, ਠੀਕ ਹੈ। ਮਸਤੀ ਮੁਸਤੀ ਪੂਰੀ ਕਰਦੀ ਆ।
ਕਰੰਟ ਪੂਰਾ ਆਵੇ।
ਹਾਂ, ਬੱਚਾ ਹੋਇਆ ਫਿਰ। ਲਓ ਵੀ 13-14 ਮੰਥ ਦੀ ਉਮਰ ਆ ਇਸ ਕੱਟੀ ਦੀ, ਠੀਕ ਹੈ ਜੀ। ਬਾਕੀ ਆ ਤੁਸੀਂ ਵੇਖ ਲਓ, ਠੀਕ ਹੈ ਜੀ। ਕਿਸੇ ਭਰਾ ਨੇ ਤਕਰੀਬਨ ਬਹੁਤੇ ਵੀਰ ਡਿਮਾਂਡ ਕਰਦੇ ਰਹਿੰਦੇ ਆ ਵੀ ਇਸ ਸਟੇਜ ਦੇ ਉੱਪਰ ਕੱਟੀ ਖਰੀਦਣੀ ਆ ਤੇ ਕੋਈ 7 ਮਹੀਨੇ 8 ਮਹੀਨੇ ਕੋਈ 8-10 ਮਹੀਨੇ ਵੀਰ ਕੋਈ ਚੰਗੀ ਕੇਅਰ ਕਰ ਲੂਗਾ, ਸਾਂਭ ਲੂਗਾ ਤੇ ਬਿਲਕੁਲ ਬੰਨ ਬੱਤਰ ਆ ਜਾਣੀ ਹੈ, ਠੀਕ ਹੈ। ਵਜਨ ਵਜਨ ਪੂਰਾ ਆ ਜਾਣਾ। ਤੇ ਆਹ ਕਰੋ ਚੈੱਕ, ਠੀਕ ਹੈ ਜੀ। ਸੋ ਇਹ ਕੱਟੀ ਅੱਜ ਵਿਕਾਊ ਆ, ਮੇਰਾ ਭਰਾ ਕੋਈ ਚਾਹਵਾਨ ਤਾਂ ਤੁਸੀਂ ਖਰੀਦਦਾਰੀ ਕਰ ਲਿਓ, ਠੀਕ ਆ।
ਇੱਕ ਸਿੰਗ ਸੰਧੂ ਸਾਹਿਬ ਹਿਲਦਾ ਜੀ।
ਇੱਕ ਹਿੱਲਦਾ ਹਨਾ?
ਹਾਂਜੀ, ਇਧਰ ਦੇਖੋ।
ਇੱਕ ਮੀਣੇ ਦੇ ਵਿੱਚ ਆ ਗਈ ਇਹ ਇਧਰਲਾ ਪਾਸਾ ਹਨਾ?
ਹਾਂ, ਇਧਰ ਦੇਖੋ।
ਹੈ ਮੀਣੀਆਂ ਦੇ ਵਿੱਚ ਹੀ ਆਉਂਦੀ ਆ।
ਹਾਂਜੀ।
ਹਾਂ, ਮੀਣੀਆਂ ਦੇ ਵਿੱਚ ਹੀ ਆਉਂਦੀ ਆ ਤਕਰੀਬਨ, ਇੱਕ ਸਿੰਗ ਹਿੱਲਦਾ, ਠੀਕ ਆ ਜੀ। ਬਾਕੀ ਝੋਲੀ ਝਾਲੀ ਵੀ ਤੁਹਾਨੂੰ ਵਿਖਾ ਦਈਏ। ਆ ਲਓ ਜੀ।
ਹਾਂ, ਥੋੜੇ ਸੰਧੂ ਸਾਹਿਬ ਫਿਰ ਚਾਰੇ ਇੱਕੋ ਜਿਹੇ ਜੇ। ਆ ਕੋਈ ਵੱਧ ਘੱਟ ਨਹੀਂ ਲੱਗਾ ਕਿ ਯਾਰ ਪੂੰ ਪਾਂਗ ਜਿਹੇ ਲੱਗੇ ਹੁੰਦੇ ਨੇ ਨਾਲ।
ਕੋਈ ਬੱਚਾ ਬੁੱਚਾ ਨਹੀਂਗਾ, ਚਾਰ ਹੀ ਥਣ।
ਹਾਂ, ਵੇਖੋ, 1 2 3 4।
ਬਾਕੀ ਝੋਲੀ ਕਿਸਾਨ ਵੀਰੋ ਚੈੱਕ ਕਰ ਲਓ, ਵੱਟ ਵੁੱਟ ਕਾਫੀ ਆ। ਸੋ ਚੰਗਾ ਪਸ਼ੂ ਅਸਾਰ ਹੁੰਦਾ ਵੀ ਚੰਗਾ ਲੇਵਾ ਖੋਲਦਾ ਪਸ਼ੂ।
ਮਗਰਲੇ ਖੁਰ ਤੋਂ ਵੇ ਸੰਧੂ ਸਾਹਿਬ, ਸੂਹ ਦੇ ਨਿਸ਼ਾਨ ਆ ਵੇ, ਸਿਰ ਚਿੱਟਾ, ਅੱਖਾਂ ਬਿੱਲੀਆਂ।
ਲਓ ਵੀ ਇਹ ਮਾਰਕਿੰਗ ਆ, ਠੀਕ ਹੈ ਜੀ। ਇਹ ਕੱਟੀ ਵਿਕਾਊ ਆ। ਗੁਰਲਾਲ, ਕੀ ਮੰਗ ਕਰਦਾ ਇਹਦੀ?
ਕਿਸੇ ਦਿਨ ਨੂੰ ਸੰਧੂ ਸਾਹਿਬ ਢੇਰੀ ਨੀਲੀ ਝੋਟੀ ਬਣੂਗੀ ਇਹ।
ਆ ਚੰਗੀ ਬਣੂਗੀ।
ਹਾਂਜੀ, ਮੰਗ ਲਈਏ 20,000।
ਮੰਗਣ ਦਾ ਕੋਈ ਡਰ ਆ? ਆਪਾਂ ਦੇਣੀ ਕਿੱਥੇਗਾ?
ਹਾਂਜੀ, 20,000 ਤਾਂ ਸੰਧੂ ਸਾਹਿਬ ਜੇ ਕੋਈ ਭੈਣ ਭਰਾ ਰੱਖਣ ਵਾਲਾ ਫੋਨ ਲਾਊਗਾ, 100 200 ਨਹੀਂ ਛੱਡਣਾ, 3000 ਹੀ ਛੱਡ ਦੇਣਾ, 17,000 ਦੀ ਦੇ ਦਾਂਗੇ।
17 ਦੀ।
ਹਾਂਜੀ।
ਲਓ ਵੀ 17,000 ਦੀ ਇਹ ਕੱਟੀ ਮਿਲ ਜੂਗੀ ਤੁਹਾਨੂੰ, ਠੀਕ ਹੈ ਜੀ। ਬਾਕੀ ਕਾਫੀ ਡਿਮਾਂਡ ਰਹਿੰਦੀ ਆ। ਜੇਕਰ ਆਪਾਂ ਮੀਣੀਆਂ ਦੀ ਗੱਲ ਕਰ ਲਈਏ, ਢੇਲੀਆਂ ਦੀ ਗੱਲ ਕਰ ਲਈਏ, ਠੀਕ ਹੈ ਜੀ, ਤੇ ਢੇਲੀਆਂ ਦੇ ਵਿੱਚ ਵੀ ਆਉਂਦੀ ਹੈ, ਪਰ ਇੱਕ ਸਿੰਗ ਹਿੱਲਦਾ, ਠੀਕ ਹੈ ਜੀ। ਕੋਈ ਭਾਵੇਂ ਉਹ ਗੱਲ ਹੁਣ ਵੀ ਮੀਣੀ ਢੇਲੀ ਮੰਨ ਲਏ ਭਾਵੇਂ।
ਸੰਧੂ ਸਾਹਿਬ ਕਿਰਾਇਆ ਹੀ ਛੱਡਤਾ 20,000 ਚ, ਜਿੱਥੇ ਕੋਈ ਭੈਣ ਭਰਾ ਮਰਜ਼ੀ ਲੈ ਜੇ।
ਠੀਕ ਆ ਵੀਰੇ।
ਹਾਂ, 20,000 ਦੀ ਕੱਟੀ ਵਿਕਦੀ ਹੈ ਜੇ ਸ਼ਾਮਾਂ ਦੇ ਵੇਚਣੀ ਹੋਵੇ, ਪਰ ਆਪਾਂ 2 ਨੰਬਰ 'ਚ ਕੱਟੀ ਨਹੀਂ ਦੇਣੀ।
ਆਹਾ, ਨਹੀਂ ਨਹੀਂ, ਕਾਹਨੂੰ ਕਰਮਾਂ ਵਾਲੀ ਹੋਰ 7-8 ਮਹੀਨੇ ਸਾਂਭ ਲਈ ਤੇ ਇਹਨੇ ਕਰਮਾਂ ਵਾਲੀ ਨੇ ਦੁੱਧ ਪਿਆਉਣਾ ਸਾਰੇ ਵੀਰਾਂ ਨੂੰ।
ਹਾਂ ਹਾਂਜੀ, ਦੇਣੀ ਰੱਖਣ ਵਾਲੇ ਨੂੰ ਆ 17,000 ਚੋਂ ਵੀ ਮਾਨਤਾਨ ਕਰ ਦਾਂਗੇ।
ਨਵੀਂ ਕੱਟੀ ਆ ਬਿਲਕੁਲ। ਲਓ ਵੀ ਉਮਰ ਵੀ ਬਿਲਕੁਲ ਨਵੀਂ ਆ, ਠੀਕ ਹੈ ਜੀ। ਕਈ ਵਾਰ ਹੁੰਦਾ ਵੀ ਪਸ਼ੂ ਪੱਕਾ ਹੁੰਦਾ ਜਾਂ ਪੁੱਜਾ ਹੁੰਦਾ ਵੀ ਦੋ ਦੰਦ ਭੰਨ ਗਿਆ ਹੁੰਦਾ, ਦੰਦ ਸੁੱਟ ਗਿਆ ਹੁੰਦਾ। ਖੀਰੀ ਕੱਟੀ ਆ, 13 ਨਹੀਂ 14 ਹੋਊਗੀ, 12 ਨਹੀਂ ਤੇ 13 ਮਹੀਨਿਆਂ ਦੀ ਇੱਥੇ ਉਮਰ ਕੱਟੀ ਦੀ ਚੱਲਣ ਡਈ ਆ, ਠੀਕ ਆ। ਸੋ ਇਹ ਅੱਜ ਨਗ ਨੇ ਵੀਰ ਗੁਰਲਾਲ ਉਹਨਾਂ ਦੇ ਕੋਲ
ਅਜੇ ਸੰਧੂ ਸਾਹਿਬ ਕੋਈ ਦੰਦ ਨਹੀਂ ਸੁੱਟਿਆ, ਕੋਈ ਚੱਕਰ ਨਹੀਂਗਾ।
ਆ। ਨਹੀਂ, ਖੀਰੀ ਹੈ ਕੱਟੀ ਗੁਰਲਾਲ। ਕਈ ਵਾਰ ਹੁੰਦਾ ਵੀ ਪੱਕੜ ਜਿਹਾ ਪਸ਼ੂ ਹੁੰਦਾ, ਪੱਕੜ ਦੀ ਕੱਟੀ ਤੁਹਾਨੂੰ ਪਤਾ
ਹਾਂਜੀ, ਕੂਲੀ ਕੱਟੀ। ਹਾਂ, ਵਾਧਾ ਫੁੱਲਦਾ ਨਹੀਂਗਾ ਇਹ ਕਰਮਾਂ ਵਾਲੀ ਨੂੰ, ਹੁਣ ਤੋਂ ਉਹ ਬੱਚਿਆਂ ਵਾਲੀ ਫੀਡ ਪਵੇ ਤੇ ਕੱਟੀ ਤਿਆਰ ਹੋ ਜਾਣੀ ਆ।
ਆ। ਬਿਲਕੁਲ ਬਿਲਕੁਲ। ਲਓ ਦੋਸਤੋ, ਨਵੀਂ ਜੀ ਕੱਟੀ ਆ, ਕੋਈ 13 ਕੁ ਮਹੀਨੇ ਦੀ ਉਮਰ ਆ ਸਾਰੀ, ਠੀਕ ਆ ਜੀ।
ਹਾਂਜੀ,
ਤੇ ਇਹ ਅੱਜ ਮਾਲ ਗੁਰਲਾਲ ਵੀਰ ਹੋਣਾਂ ਦੇ ਕੋਲ ਮੌਜੂਦ ਆ। ਇੱਕ ਜਿਹੜੀ ਮੈਂ ਸੂਈ ਸਵਾਈ ਤੁਹਾਨੂੰ ਦਿਖਾਈ ਹੈ 13 ਸੀਰੀ, 13 ਕਿਲੋ ਤਾਂ ਇਸ ਵਕਤ ਚੱਲਣ ਡਈ ਆ। ਤੇ ਚਾਹਵਾਨ ਮੇਰਾ ਭਰਾ ਤੁਸੀਂ ਸੰਪਰਕ ਕਰੋ, ਗੱਲਬਾਤ ਕਰੋ, ਠੀਕ ਹੈ ਜੀ। ਮਾਲ ਆਉਂਦਾ ਰਹਿੰਦਾ ਇਸੇ ਤਰ੍ਹਾਂ ਹੀ ਰੂਟੀਨ ਦੇ ਵਿੱਚ। ਤੇ ਗੁਰਲਾਲ, ਇੱਕ ਨੰਬਰ ਕਰ ਸਾਂਝੇ ਵੀਰ।
ਨੰਬਰ ਹੈਗਾ ਸੰਧੂ ਸਾਹਿਬ 9779259006, 9779259006, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਕੋਈ ਭੈਣ ਭਰਾ ਆਪਣੇ ਨੇ ਇਸ ਨੰਬਰ ਤੇ ਕਨੈਕਟ ਕਰਕੇ ਤੇ ਗੱਲ ਕਰ ਸਕਦਾ।
ਠੀਕ ਹੈ ਜੀ, ਬਿਲਕੁਲ ਜੀ।
ਹਾਂਜੀ।
ਲਓ ਦੋਸਤੋ, ਗੱਲਾਂ ਨੇ ਬਾਤਾਂ ਸੀਗੀਆਂ, ਠੀਕ ਹੈ ਜੀ। ਬਾਕੀ ਤੁਹਾਨੂੰ ਮੱਝਾਂ ਦਿਖਾਤੀਆਂ ਤਿੰਨ, ਤੇ ਚੰਗੇ ਸ਼ੌਕੀਨ ਪਸ਼ੂ ਆ, ਚੰਗੇ ਆ, ਠੀਕ ਹੈ ਜੀ। ਝੋਟੀ ਪੱਖ ਨੇ, ਝੋਟੀ ਅੰਗ ਨੇ। ਤੇ ਮੇਰਾ ਵੀਰ ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।